ਬੰਦਾ ਜ਼ਿੰਦਗੀ 'ਚ ਦੇਖ ਲਓ ਕੀ ਕੀ ਪਾਪੜ ਵੇਲਦਾ, ਪਰ ਇਹ ਪਤਾ ਹੀ ਨਹੀਂ ਕਿ ਦਮ ਦਾ ਭਰੋਸਾ ਯਾਰ, ਦਮ ਆਵੇ ਜਾਂ ਨਾ ਆਵੇ। ਇਹ ਬੰਦਾ ਦੇਖ ਲਓ ਰੋਟੀ ਖਾਣ ਦੀ ਤਿਆਰੀ ਕਰ ਰਿਹਾ, ਪਰ ਇਹਨੂੰ ਇਹ ਪਤਾ ਹੀ ਨਹੀਂ ਵੀ ਇਹ ਰੋਟੀ ਨਹੀਂ ਖਾ ਹੋਣੀ ਤੇ ਇਹ ਤਾਂ ਅੰਤਮ ਪਲ ਆ। ਆਹ ਦੇਖ ਲਓ ਬੰਦਾ ਕਿਵੇਂ ਰੇਤ ਵਾਂਗੂ ਹੱਥ ਚੋਂ ਫਿਸਲ ਕੇ ਹੋ ਗਿਆ, ਹੋ ਗਿਆ। ਸੋ ਮਿੱਤਰੋ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕੋ ਸਮਾਜ ਲਈ ਵਧੀਆ ਕੰਮ ਕਰੋ। ਜੋ ਆਪਾਂ ਆਪਣੀ ਜ਼ਿੰਦਗੀ 'ਚ ਬੈਟਰ ਕਰ ਸਕਦੇ ਹਾਂ, ਉਹ ਕਰੋ। ਟਾਈਮ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਦੁਨੀਆ ਨੂੰ ਬਾਏ ਬਾਏ ਕਹਿਣੀ ਪੈ ਜਾਣੀ ਆ। ਇਹ ਕੌੜੀ ਸੱਚਾਈ ਆ, ਜਿੰਨੀ ਜਲਦੀ ਤੁਸੀਂ ਸਮਝ ਲਓਗੇ, ਉਨਾ ਹੀ ਵਧੀਆ ਆ। ਆਹ ਦੇਖ ਲਓ, ਇਹ ਬੰਦੇ ਨੂੰ ਪਤਾ ਹੋਊਗਾ ਵੀ ਆਹ ਜਿਹੜੀ ਰੋਟੀ ਮੇਰੇ ਮੂਹਰੇ ਆ ਗਈ, ਮੈਂ ਖਾਣੀ ਹੀ ਨਹੀਂ, ਖਾਣ ਦੀ ਤਿਆਰੀ ਕਰ ਰਿਹਾ ਸੀ, ਉਹ ਹੋ ਗਿਆ। ਉਹ ਦੇਖੋ ਮਿੱਤਰੋ, ਇਹ ਦੁਨੀਆ ਤੇ ਕੱਖ ਨਹੀਂ ਹੈਗਾ। ਅੱਖਾਂ ਮੀਟ ਕੇ ਜੇ ਹਨੇਰਾ ਦੀਂਹਦਾ ਤਾਂ ਵਾਕਿਆ ਹੀ ਹਨੇਰਾ ਆ। ਸੋ ਸਭ ਨੂੰ ਬੇਨਤੀ ਆ, ਵਧੀਆ ਵਧੀਆ ਕੰਮ ਕਰੋ ਯਾਰ, ਦੁਨੀਆ ਨੂੰ ਸਮਾਜ ਸੇਧ ਦੇਣ ਵਾਲੇ ਕੰਮ ਕਰੋ। ਹਉਮੈ, ਮੈਂ, ਮੇਰੀ ਆਹ, ਉਹਦੀ, ਮੇਰੇ ਇੰਨੇ ਖੇਤ ਆ, ਤੇਰੇ ਇੰਨੇ ਆ, ਇਹ ਸਾਰੀਆਂ ਗੱਲਾਂ ਛੱਡ ਦਿਓ। ਇਹ ਛੱਡ ਕੇ ਨਾ ਕੋਈ ਸਮਾਜ ਲਈ ਵਧੀਆ ਕੰਮ ਕਰੋ। ਆਹ ਦੇਖੋ, ਐਦਾਂ ਆਉਂਦੀ ਆ।